ਵਿਚਾਰ। ਐ ਮੇਰਿਆ ਮਨਾ, ਮੇਰੇ ਮਾਲਕ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ ਦੀ ਸ਼ਰਨ ਦਾ ਅਰਥ ਹੁੰਦਾ ਓਟ ਆਸਰਾ। ਹੁਣ ਚਰਨ ਦਾ ਅਰਥ ਹੈ ਕਿ ਆਪਣੇ ਜਿਹੜੇ ਕਦਮ ਨੇ, ਸਾਧ ਸੰਗਤ ਜੀ, ਪਰ ਆਪਣੇ ਕਦਮਾਂ ਦੇ ਨਾਲ ਸ਼ਰਨ ਦੇ ਵਿੱਚ ਜਾਣਾ, ਗੁਰੂ ਕੀ ਓਟ ਵਿੱਚ ਜਾਣਾ। ਦੂਜਾ ਅਰਥ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਗੁਰੂ ਕੇ ਚਰਨਾਂ ਦੀ ਸ਼ਰਨ ਵਿੱਚ ਜਾਣਾ। ਵਿਦਵਾਨਾਂ ਨੇ ਅਰਥ ਦੋਵੇਂ ਕੀਤੇ, ਮੈਂ ਦੋਵੇਂ ਹੀ ਆਪ ਜੀ ਦੇ ਅੱਗੇ ਰੱਖ ਦਿੱਤੇ ਨੇ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਤੂੰ ਗੁਰੂ ਕੇ ਚਰਨਾਂ ਦੀ ਸ਼ਰਨ ਦੇ ਵਿੱਚ ਜੇ ਜਾਣਾ, ਗੁਰੂ ਕੇ ਚਰਨਾਂ ਦੀ ਓਟ ਲੈ ਕੇ ਤੁਰਿਆ, ਤੇ ਫਿਰ ਏਕ ਪੈਂਡਾ ਜਾਏ ਚੱਲ, ਜਦੋਂ ਇੱਕ ਕਦਮ ਤੁਰੇਗਾ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ, ਜੇ ਓਟ ਲਈ ਆ ਤੇ। ਜੇ ਓਟ ਨਹੀਂ ਲਈ, ਜੇ ਨਿਰੀ ਹਉਮੈ ਹੈ ਤੇ ਫਿਰ ਨਹੀਂ ਕਿ ਮੈਂ ਗੁਰੂ ਘਰ ਚੱਲਿਆ। ਸਾਧ ਸੰਗਤ ਜੀ, ਸਤਿਗੁਰੂ ਗੁਰੂ ਨਾਨਕ ਦੇਵ ਸਾਹਿਬ ਦਾ ਘਰ ਇਤਨਾ ਕੋ ਵੱਡਾ ਹੈ, ਜੇ ਤੇ ਇੱਥੇ ਕੋਈ ਨਿਮਾਣਾ ਬਣ ਕੇ ਆ ਜਾਵੇ ਤੇ ਸਤਿਗੁਰੂ ਜੀ ਕਿਰਪਾ ਕਰਕੇ ਉਹਦੀਆਂ ਝੋਲੀਆਂ ਭਰ ਦਿੰਦੇ ਨੇ। ਇੱਥੇ ਕਰਮ ਵੱਡਾ ਨਹੀਂ, ਗੁਰੂ ਦੀ ਬਖਸ਼ਿਸ਼ ਵੱਡੀ ਹੈ। ਆਪ ਜੀ ਸਮਝ ਗਏ ਹੋਵੋਗੇ ਬੇਨਤੀ। ਆਪਣਾ ਕਰਮ ਹੈ ਕਿ ਮੈਂ ਗੁਰੂ ਘਰ ਆਇਆ ਹਾਂ। ਆਪਾਂ ਕਰਮ ਕੀਤਾ, ਗੁਰੂ ਘਰ ਆਣ ਕੇ ਸੇਵਾ ਕੀਤੀ। ਆਪਾਂ ਕਰਮ ਕੀਤਾ ਕਿ ਗੁਰੂ ਕੀ ਬਾਣੀ ਨੂੰ ਪੜ੍ਹਿਆ ਤੇ ਸੁਣਿਆ। ਪਰ ਸਾਧ ਸੰਗਤ ਜੀ, ਗੁਰੂ ਅੱਗੇ ਆਣ ਕੇ ਕਰਮ ਦੀ ਹਉਮੈ ਨਹੀਂ। ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਆਉਣਾ ਹੈ, ਉਦੋਂ ਨਿਮਾਣਿਆ ਬਣ ਕੇ ਆਉਣਾ। ਇੱਕ ਸਾਡੇ ਨਾਲ ਸੇਵਾ ਦੇ ਵਿੱਚ ਸੰਤ ਬਾਬਾ ਸ਼ਿੰਗਾਰਾ ਸਿੰਘ ਜੀ ਭਵਾਨੀਗੜ੍ਹ ਸੰਗਰੂਰ ਵਾਲੇ ਹੁੰਦੇ ਸਨ। ਉਹਨਾਂ ਦੇ ਮੈਂ ਇੱਕ ਦਿਨ ਸਾਧ ਸੰਗਤ ਜੀ ਕੋਲ ਨਾ ਰਾਤ ਨੂੰ ਆਰਾਮ ਕੀਤਾ, ਸੁੱਤਾ ਉਹਨਾਂ ਦੇ ਕੋਲੇ। ਅੰਮ੍ਰਿਤ ਵੇਲੇ ਜਦੋਂ ਉਹ ਆਪਣੇ ਨੇਮ ਦੇ ਨਾਲ ਸਵਾ ਬਾਰਾਂ, ਇੱਕ ਵਜੇ ਤੋਂ ਪਹਿਲਾਂ ਇਸ਼ਨਾਨ ਕਰਕੇ ਉਹ ਸਾਵਧਾਨ ਹੋ ਗਏ, ਸਵਾ ਬਾਰਾਂ ਉੱਠੇ। ਸਾਧ ਸੰਗਤ ਜੀ, ਨਿਤ ਨੇਮ ਆਪਣਾ ਕਰਕੇ, ਬੰਦਗੀ ਕਰਕੇ, ਤੇ ਜਦੋਂ ਉਹਨਾਂ ਨੇ ਅਰਦਾਸ ਕੀਤੀ ਤੇ ਦਰਬਾਰ ਦੇ ਵਿੱਚ ਜੋਤੀਸਰ ਸਾਹਿਬ ਗੁਰਦੁਆਰਾ ਸੰਗਰੂਰ ਦੇ ਨੇੜੇ, ਸਾਧ ਸੰਗਤ ਜੀ, ਅਰਦਾਸ ਕੀਤੀ ਮਹਾਂਪੁਰਖਾਂ ਨੇ, ਮੈਂ ਅਰਦਾਸ ਸੁਣ ਕੇ ਹੈਰਾਨ ਰਹਿ ਗਿਆ। ਕਹਿੰਦੇ, ਸਤਿਗੁਰੂ, ਜਿੰਨਾ ਨਿਤਨੇਮ ਕੀਤਾ ਉਹ ਤੇਰੀ ਕਿਰਪਾ ਦੇ ਨਾਲ ਹੋਇਆ ਵਾ, ਜਿੰਨਾ ਰਹਿੰਦਾ ਉਹ ਕਰਵਾ ਲਈ। ਇਹ ਨਹੀਂ ਕਿਹਾ ਮੈਂ ਇੰਨੀ ਬਾਣੀ ਪੜ੍ਹੀ, ਇੰਨੇ ਸਮੇਂ ਦਾ ਉੱਠਿਆ, ਤੇ ਨਾਲੇ ਕਹਿੰਦੇ ਮੈਨੂੰ ਬਖਸ਼ ਜ਼ਰੂਰ ਲਈਂ। ਸਾਧ ਸੰਗਤ ਜੀ, ਕਰਮ ਵੱਡਾ ਨਹੀਂ, ਗੁਰੂ ਦੀ ਕਿਰਪਾ ਵੱਡੀ ਹੈ, ਬਖਸ਼ਿਸ਼ ਵੱਡੀ ਹੈ। ਇੱਕ ਮੈਂ ਗੁਰਬਾਣੀ ਵਿੱਚੋਂ ਬਚਨ ਕਰਦਿਆਂ, ਹਜ਼ੂਰ ਕਹਿੰਦੇ, ਦਾਤੀ ਸਾਹਿਬ ਸੰਧੀਆ ਕਿਆ ਚੱਲੈ ਤਿਸ ਨਾਲ। ਕਹਿੰਦੇ ਜਿਹੜੀਆਂ ਮਾਲਕ ਦੀਆਂ ਦਾਤੀ, ਦਾਤੀ ਦਾ ਅਰਥ ਦਾਤਾਂ, ਸਾਹਿਬ ਦਾ ਅਰਥ ਮਾਲਕ, ਸੰਧੀਆਂ ਦਾ ਅਰਥ ਉਸ ਦੀਆਂ। ਦਾਤੀ ਸਾਹਿਬ ਸੰਧੀਆਂ ਕਿਆ ਚੱਲੈ ਤਿਸ ਨਾਲ, ਉਹਦੀਆਂ ਦਾਤਾਂ ਦੇ ਨਾਲ ਕਿਸੇ ਦਾ ਜ਼ੋਰ ਨਹੀਂ ਜੇ ਚੱਲਦਾ ਕਿ ਮੈਂ ਆਪਣੇ ਕਰਮ ਦੇ ਜ਼ੋਰ ਕਰਕੇ ਉਹਦੇ ਤੋਂ ਦਾਤ ਲੈ ਲਵਾਂ। ਦਾਤੀ ਸਾਹਿਬ ਸੰਧੀਆਂ ਕਿਆ ਚੱਲੈ ਤਿਸ ਨਾਲ, ਇੱਕ ਜਗੰਦੇ ਨਾ ਲਹਿਣ ਇੱਕ ਨਾ ਸੁੱਤਿਆਂ ਦੇ ਉਠਾਲ। ਗੁਰੂ ਦੀ ਬਖਸ਼ਿਸ਼ ਵੱਡੀ, ਇੱਕ ਉਹ ਨੇ ਹੋ ਸਕਦਾ ਕਿ ਜਾਗਦੇ ਖਾਲੀ ਰਹਿ ਜਾਣ ਤੇ ਜਿਹੜੇ ਸੁੱਤੇ ਨੇ ਉਹਨਾਂ ਨੂੰ ਉਠਾ ਕੇ ਉਹਨਾਂ ਦੀ ਝੋਲੀ ਭਰ ਦੇ। ਕਰਮ ਵੱਡਾ ਨਹੀਂ, ਗੁਰੂ ਦੀ ਬਖਸ਼ਿਸ਼ ਵੱਡੀ ਹੈ। ਜਦੋਂ ਆਪਾਂ ਸਤਿਗੁਰੂ ਦੇ ਚਰਨਾਂ ਦੀ ਓਟ, ਗੁਰੂ ਕਾ ਆਸਰਾ ਤੱਕਾਂਗੇ, ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ, ਮਨ ਰੇ, ਓਏ ਮੇਰਿਆ ਮਨਾ, ਪ੍ਰਭ ਕੀ ਸ਼ਰਨ ਵਿਚਾਰੋ। ਮੇਰੇ ਮਾਲਕ ਦੀ ਜਿਹੜੀ ਸ਼ਰਨ ਹੈ, ਉਹਦਾ ਆਸਰਾ ਹੈ, ਉਹਦੀ ਜਿਹੜੀ ਬਖਸ਼ਿਸ਼ ਹੈ, ਵਿਚਾਰੋ, ਉਹਦੀ ਵਿਚਾਰ ਕਰਕੇ ਵੇਖ ਕਿ ਉਹਦੀ ਓਟ ਕਿਤਨੀ ਵੱਡੀ ਹੈ, ਗੁਰੂ ਦਾ ਆਸਰਾ ਕਿੰਨਾ ਡਾਢਾ ਹੈ। ਗੁਰੂ ਦੇ ਚਰਨਾਂ ਦੀ ਜਿਹੜੀ ਓਟ ਲੈ ਲਵੇ ਪ੍ਰਾਣੀ, ਉਹਦੇ ਉੱਤੇ ਗੁਰੂ ਦੀ ਕਿਰਪਾ ਕਿਤਨੀ ਵਰਤਦੀ ਹੈ। ਅੱਗੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਿਰ ਵਿਆਖਿਆ ਕਰਦੇ ਨੇ ਗੁਰੂ ਕੀ ਸ਼ਰਨ ਦੀ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੇ ਸਿਮਰਤ ਗਣਕਾ ਸੀ ਉਦਰੀ ਤਾ ਕੋ ਜਸ ਉਰ ਧਾਰੋ। ਅਟਲ ਭਇਓ ਤਰੂ ਜਾ ਕੈ ਸਿਮਰਨ ਅਰ ਨਿਰਭੈ ਪਦ ਪਾਇਆ, ਦੁਖ ਹਰਤਾ ਇਹ ਬਿਧ ਕੋ ਸੁਆਮੀ ਤੈ ਕਾਹੇ ਬਿਸਰਾਇਆ। ਸਾਧ ਸੰਗਤ ਜੀ, ਫਿਰ ਕਹਿੰਦੇ, ਜਬ ਹੀ ਸ਼ਰਨ ਗਹੀ ਕਿਰਪਾ ਨਿਧ ਗਜ ਗਰਾਹ ਤੇ ਛੂਟਾ, ਮਹਿਮਾ ਨਾਮ ਕਹਾਂ ਲੋ ਵਰਨੋ ਰਾਮ ਕਹਿਤ ਬੰਧਨ ਤੇ ਟੂਟਾ। ਅਜਾਮਲ ਪਾਪੀ ਜਗ ਜਾਣੇ ਨਿਮਖ ਮਾਹੇ ਨਿਸਤਾਰਾ, ਨਾਨਕ ਕਹਿਤ ਚੇਤ ਚਿੰਤਾ ਮਨ ਤੈ ਭੀ ਉਤਰੇ ਪਾਰਾ। ਇਹ ਸ਼ਬਦ ਹੈ, ਥੋੜੇ ਜਿਹੇ ਦੇ ਅਰਥ ਕਰਦੇ ਆ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ। ਅੱਗੇ ਕਹਿੰਦੇ, ਜੇ ਸਿਮਰਤ ਗਣਕਾ ਸੀ ਉਦਰੀ ਤਾ ਕੋ ਜਸ ਉਰ ਧਾਰੋ। ਹੁਣ ਸਾਧ ਸੰਗਤ ਜੀ, ਗਣਕਾ ਦਾ ਅਰਥ ਹੈ ਇੱਕ ਇਸਤਰੀ। ਕਿਹੜੀ ਇਸਤਰੀ? ਗਨ ਕਾ, ਜਿਸ ਦਾ ਸਰੀਰ ਦਾ ਸੰਬੰਧ ਕਈਆਂ ਦੇ ਨਾਲ, ਜਿਹਨੂੰ ਕਹੀਏ ਵੇਸਵਾ, ਮੈਲੇ ਜੀਵਨ ਵਾਲੇ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੈ ਸਿਮਰਤ ਗਣਕਾ ਸੀ ਉਦਰੀ। ਕਹਿੰਦੇ ਗੁਰੂ ਦੀ ਓਟ ਇਤਨੀ ਵੱਡੀ ਹੈ, ਜਿਹਦਾ ਸਿਮਰਨ ਕਰਕੇ ਇੱਕ ਗਣਕਾ ਦੇਵੀ ਬਣ ਗਈ, ਜਿਹਦੇ ਲਈ ਸੱਚਖੰਡ ਦੇ ਦਰਵਾਜ਼ੇ ਖੁੱਲ ਗਏ, ਜਿਹਦਾ ਨਾਮ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਲਿਖਿਆ ਗਿਆ। ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਜੇ ਸਿਮਰਤ ਗਣਕਾ ਸੀ ਉਦਰੀ। ਕਹਿੰਦੇ ਜਿਹਦਾ ਸਿਮਰਨ ਕਰਕੇ ਗਣਕਾ ਵੀ ਤਰ ਗਈ।
ਹੁਣ ਸਾਧ ਸੰਗਤ ਜੀ, ਸਾਹਿਬ ਭਾਈ ਗੁਰਦਾਸ ਜੀ ਨੇ ਇਸ ਬਚਨ ਦੀ ਵਿਆਖਿਆ ਪਹਿਲਾਂ ਕਰ ਦਿੱਤੀ ਹੈ। ਕਹਿੰਦੇ ਗਣਕਾ ਪਾਪਨ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ। ਕਹਿੰਦੇ ਗਣਕਾ ਪਾਪਣ ਹੈ, ਉਹਨੇ ਪਾਪਾਂ ਦੇ ਹਾਰ ਪਰੋ ਪਰੋ ਕੇ ਆਪਣੇ ਗਲ ਵਿੱਚ ਪਾਏ ਨੇ ਜੀ। ਇੱਕ ਪਾਪ ਨਹੀਂ, ਪਤਾ ਨਹੀਂ ਕਿੰਨੇ ਕੋ ਪਾਪ ਨੇ, ਕਹਿੰਦੇ ਪਾਪਾਂ ਦੇ ਗਲ ਵਿੱਚ ਹਾਰ ਪਾ ਲਏ ਨੇ। ਗਣਕਾ ਪਾਪਨ ਹੋਏ ਕੈ ਪਾਪਾਂ ਦਾ ਗਲ ਹਾਰ ਪਰੋਤਾ, ਗਣਕਾ ਸੀ ਵੇਸਵਾ। ਵੇਖੋ ਜਦੋਂ ਗੁਰੂ ਦੀ ਕਿਰਪਾ ਵਰਤਣੀ ਹੈ, ਸਾਧ ਸੰਗਤ ਜੀ, ਮਹਾਤਮਾ ਕੋਈ ਸੰਤ ਕੋਈ ਬੰਦਗੀ ਕਰਨ ਵਾਲੀ ਰੂਹ ਜੰਗਲ ਦੇ ਵਿੱਚੋਂ ਬਾਹਰ ਨਿਕਲਦੀ ਪਈ ਹੈ ਤੇ ਤੇਜ਼ ਇੱਕੇ ਦਮ ਮੀਂਹ ਪੈਣ ਲੱਗ ਪਿਆ, ਵਰਖਾ ਪੈਣ ਲੱਗ ਪਈ। ਪੋਹ ਮਾਘ ਦੇ ਦਿਨ ਸਨ, ਭਾਈ ਗੁਰਦਾਸ ਜੀ ਲਿਖਦੇ ਨੇ। ਕਹਿੰਦੇ ਜਿਸ ਵੇਲੇ ਹੱਡਾਂ ਨੂੰ ਚੀਰਵੀਂ ਠੰਡ ਤੇ ਉਹ ਮਹਾਂਪੁਰਖ ਕੋਈ ਆਸਰਾ ਲੱਭਦਾ ਹੈ। ਉਹਨੂੰ ਨਹੀਂ ਸੀ ਪਤਾ ਕਿ ਗਣਕਾ ਦਾ ਘਰ ਹੈ, ਕਿਉਂਕਿ ਜੇ ਮਹਾਂਪੁਰਖ ਨੂੰ ਪਤਾ ਹੁੰਦਾ ਗਣਕਾ ਦਾ ਘਰ, ਕਦੇ ਵੀ ਗਣਕਾ ਦੇ ਦਰਵਾਜ਼ੇ ਤੇ ਆਵਾਜ਼ ਨਾ ਦਿੰਦਾ। ਅਕਾਲ ਪੁਰਖ ਦੀ ਕਿਰਪਾ ਵਰਤਣੀ ਸੀ। ਸਾਧ ਸੰਗਤ ਜੀ, ਜਦੋਂ ਉਸ ਮਹਾਂਪੁਰਖ ਨੇ ਗਣਕਾ ਦਾ ਦਰਵਾਜ਼ਾ ਖੜਕਾਇਆ, ਆਵਾਜ਼ ਦਿੱਤੀ, ਦਰਵਾਜ਼ਾ ਖੋਲ੍ਹਿਆ ਉਸ ਬੀਬੀ ਨੇ। ਸਾਧ ਸੰਗਤ ਜੀ, ਜਿਸ ਵੇਲੇ ਮਹਾਂਪੁਰਖ ਨੇ ਉਸ ਵੇਲੇ ਉਸ ਬੀਬੀ ਨੂੰ ਤੱਕਿਆ ਤੇ ਇੱਕ ਸ਼ਬਦ ਕਿਹਾ, ਧੀਏ। ਜਦੋਂ ਧੀ ਸ਼ਬਦ ਉਹਦੇ ਕੰਨਾਂ ਦੇ ਵਿੱਚ ਪਿਆ, ਸਾਧ ਸੰਗਤ ਜੀ, ਉਹ ਬੀਬੀ ਅੰਦਰੋਂ ਮਰ ਚੁੱਕੀ ਸੀ। ਮਰਨ ਦਾ ਅਰਥ ਮੌਤ ਨਹੀਂ ਇੱਥੇ, ਮਰਨ ਦਾ ਅਰਥ ਹੈ ਵਿਸਮਾਦ ਵਿੱਚ ਚਲੇ ਜਾਣਾ। ਅੱਖਾਂ ਵਿੱਚੋਂ ਬਿਰਹਾ ਦਾ ਨੀਰ ਵਹਿਣ ਲੱਗ ਪਿਆ। ਉਸੇ ਵੇਲੇ ਮਹਾਂਪੁਰਖ ਕੰਬਿਆ, ਉਹਨੇ ਕਿਹਾ, ਪੁੱਤ ਤੂੰ ਰੋਈ ਕਿਉਂ ਹੈ? ਉਹਨੇ ਕਿਹਾ, ਅੱਜ ਤੱਕ ਜਿੰਨੇ ਵੀ ਮੇਰੇ ਘਰ ਦੇ ਦਰਵਾਜ਼ੇ ਤੇ ਆਏ ਉਹ ਤਨ ਦੇ ਵਪਾਰੀ ਆਏ ਸਨ, ਪਰ ਆ ਜਿਹੜਾ ਧੀ ਸ਼ਬਦ ਪੁੱਤ ਸ਼ਬਦ ਸੁਣਿਆ ਹੈ, ਮੈਂ ਕਈ ਦਹਾਕਿਆਂ ਤੋਂ ਬਾਅਦ ਆ ਸੁਣਿਆ ਹੈ ਕਿ ਮੇਰੇ ਦਰ ਤੇ ਕੋਈ ਪੁੱਤ ਕਹਿਣ ਵਾਲਾ ਵੀ ਆਇਆ। ਸਾਧ ਸੰਗਤ ਜੀ, ਉਹਨੇ ਕਿਹਾ ਅੱਗੇ ਆਓ। ਸਾਧ ਸੰਗਤ ਜੀ, ਉਹ ਮਹਾਂਪੁਰਖ ਘਰ ਦੇ ਵਿੱਚ ਜਾਂਦਾ, ਰਾਤ ਉੱਥੇ ਬਤੀਤ ਕਰਦਾ, ਉਹਨੇ ਬੰਦਗੀ ਕੀਤੀ, ਨਾਮ ਜਪਿਆ। ਸੰਗਤ ਕਿਤਨੀ ਵੱਡੀ ਹੈ। ਸਾਧ ਸੰਗਤ ਜੀ, ਬੰਦਗੀ ਕੀਤੀ, ਨਾਮ ਜਪਿਆ। ਜਦੋਂ ਸਵੇਰੇ ਤੁਰਨ ਲੱਗਾ ਨਾ, ਉਹਨੇ ਕਿਹਾ, ਧੀਏ ਮੈਂ ਚੱਲਿਆ ਵਾਂ, ਮੇਰੇ ਤੋਂ ਕੋਈ ਭੁੱਲ ਹੋ ਗਈ ਹੋਵੇ ਤੇ ਮੈਨੂੰ ਖਿਮਾ ਕਰ ਦੇ। ਉਹਨੇ ਕਿਹਾ, ਨਾ ਜੀ ਮਹਾਂਪੁਰਖੋ, ਮੇਰੇ ਤੋਂ ਕਈ ਭੁੱਲਾਂ ਹੋਈਆਂ ਨੇ, ਮੈਨੂੰ ਬਖਸ਼ ਦਿਓ। ਸਾਧ ਸੰਗਤ ਜੀ, ਉਹਨੇ ਕਿਹਾ, ਜੇ ਧੀਏ ਤੂੰ ਬਖਸ਼ਾਉਣਾ ਚਾਹੁੰਦੀ ਆ ਨਾ, ਤੇ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਉਹਦੇ ਕੋਲੇ ਤੋਤਾ ਸੀ ਜੀ। ਉਹਨੇ ਕਿਹਾ, ਪੁੱਤ ਆ ਤੋਤਾ ਲੈ ਲੈ ਧੀਏ ਤੂੰ, ਬਸ ਇਹਨੂੰ ਰਾਮ ਰਾਮ ਜਪਾਈ ਜਾਈ ਤੇ ਤੇਰਾ ਭਲਾ ਹੋ ਜਾਵੇਗਾ।